ਆਹ ਪ੍ਰੈਸ ਟੇਬਲ ਬਾਈ ਬਿਲਕੁਲ ਫ੍ਰੀ ਆ। ਮਿੱਤਰੋ, ਜਿਹੜਾ ਆਹ ਪੁਰਾਣਾ ਕੂਲਰ ਪਿਆ ਹੈਗਾ, 5000 ਰੁਪਏ ਦਾ ਕਟਾ ਦਿਓ, ਮਹਾਰਾਜਾ ਰਾਏਕੋਟ ਵਾਲਿਆਂ ਦੇ ਆ ਜਾਓ ਤੇ ਆਹ ਨਵਾਂ ਕੂਲਰ ਲੈ ਜਾਓ। ਕਿੰਨੇ ਦਾ ਦੇਵੋਗੇ ਜੀ? ਇਹਦਾ ਰੇਟ ਜ਼ਿਆਦਾ ਤਾਂ ਨਹੀਂ?
ਵੀਰ ਜੀ, ਜਿਵੇਂ ਬਾਜ਼ਾਰ ਦਾ ਰੇਟ ਹੈ 16-17 ਹਜ਼ਾਰ, ਆਪਣਾ ਰੇਟ ਹੈਗਾ 13,000 ਰੁਪਈਆ।
ਅੱਛਾ, 5 ਦਾ ਉਹ ਕੱਟ ਲਿਆ।
5000 ਥੋੜਾ ਪੁਰਾਣਾ ਕੱਟ ਦਾਂਗੇ, 8000 ਰੁਪਏ ਨਾਲ ਲਵਾਂਗੇ।
8000 ਰੁਪਏ ਦਾ ਥਾਰ ਕੂਲਰ। ਤੇ ਹੋਰ ਕੂਲਰਾਂ ਦੀ ਵੈਰਾਈਟੀ ਪਈ ਹੈ?
ਹਾਂਜੀ ਹਾਂਜੀ ਕੂਲਰ ਦੀ ਵੈਰਾਈਟੀ ਬਹੁਤ ਪਈ ਹੈ, ਜਿਹੋ ਜਿਹਾ ਮਰਜ਼ੀ ਲੈ ਲਓ ਜੀ।
ਕਿਹੜੀ ਕਿਹੜੀ ਵੈਰਾਈਟੀ ਆ ਦਿਖਾਇਓ ਜੀ।
ਆਹ ਦੇਖੋ, ਲੋਹੇ ਦੇ ਪਏ ਨੇਗੇ ਜੀ, ਪਲਾਸਟਿਕ ਦੇ ਪਏ ਨੇਗੇ, ਬਰਫ਼ ਵਾਲੇ ਪਏ ਨੇਗੇ।
ਆਹ ਤਾਂ ਏਸੀ ਏਸੀ ਕੂਲਰ ਆ ਗਿਆ ਨਾ ਜੀ?
ਹਾਂਜੀ ਹਾਂਜੀ, ਏਸੀ ਬਰਫ਼ ਵਾਲਾ ਕੂਲਰ ਆ ਗਿਆ ਜੀ, ਇਹਦੇ ਉੱਪਰ ਬਰਫ਼ ਪੈਂਦੀ ਹੈਗੀ।
ਅੱਛਾ, ਇਹਦੇ 'ਚ ਬਰਫ਼ ਪੈ ਜਾਂਦੀ ਜੀ?
ਹਾਂਜੀ, ਇਹ 'ਚ ਬਰਫ਼ ਪੈਂਦੀ ਹੈ ਜੀ।
ਇਹ ਤਾਂ ਏਸੀ ਤੋਂ ਵੀ ਵੱਧ ਕੰਮ ਦੇਊਗਾ ਜੀ ਫਿਰ।
ਹਾਂਜੀ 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 ਹਾਂਜੀ।
ਆਹ ਵੇਖ ਲਓ, ਵਧੀਆ, ਨਾ ਮੁੜ ਕੇ ਜਾਲੀਆਂ ਜਾਂ ਖਰਾਬ ਹੋਣ, ਨਾ ਗਲੇ ਨਾ ਕਰੰਟ ਆਵੇ।
ਨਾ ਨਾ, ਕੁਝ ਨਹੀਂ ਹੁੰਦਾ ਜੀ ਇਹਨੂੰ। ਹਾਂਜੀ ਹਾਂਜੀ। ਬਾਕੀ ਜੇ ਕਿਸੇ ਨੇ ਲੋਹੇ ਦਾ ਲੈਣਾ, ਲੋਹੇ ਦੇ ਬਹੁਤ ਡਿਜ਼ਾਈਨ ਮਿਲ ਜਾਣਗੇ, ਪਲਾਸਟਿਕ ਦੇ ਡਿਜ਼ਾਈਨ ਬਹੁਤ ਮਿਲ ਜਾਣਗੇ।
ਹਾਂਜੀ, ਅੱਛਾ ਜੀ।
ਮੇਨ ਜ਼ਿਆਦਾ ਸਭ ਤੋਂ ਵੱਧ ਥਾਰ ਹੀ ਵਿਕਦਾ ਜੀ।
ਆ ਗਿਆ ਥਾਰ ਕੂਲਰ ਜੀ, ਆ ਗਿਆ।
ਹਾਂਜੀ, ਆਹ ਥਾਰ ਕੂਲਰ ਆ ਗਿਆ ਜੀ। ਆਹ ਥਾਰ 'ਚ ਵੱਡਾ ਮਾਡਲ ਹੋ ਗਿਆ, ਜਿਹੜੇ ਲੋਕ ਕਹਿੰਦੇ ਨੇ ਹਵਾ ਉੱਪਰ ਨੀਚੇ ਨਹੀਂ ਹੁੰਦੀ, ਇਹ ਉਹਦੇ ਵਾਸਤੇ 15,000 ਰੁਪਏ ਦਾ ਜੀ, ਇਹ 13,000 ਰੁਪਏ ਦਾ ਹੈਗਾ।
ਹੂੰ ਹੂੰ ਤੇ ਇਹਦੀ ਹਵਾ ਕਿੰਨੀ ਦੂਰ ਜਾਊ ਜੀ?
ਇਹਦੀ 70 ਫੁੱਟ ਤੱਕ ਹਵਾ ਜਾਂਦੀ ਹੈ ਜੀ।
ਫਿਰ ਤਾਂ ਜੇ ਕੋਈ ਵੱਡਾ ਟੱਬਰ ਆ, ਚਾਹੇ ਇੱਕ ਕੂਲਰ ਨਾਲ ਸਰੀ ਜਾਊ ਜੀ।
ਜਿੱਦਾਂ ਮਰਜ਼ੀ ਲਾ, ਟੈਂਟ ਵਾਲੇ ਵੀ ਬਹੁਤ ਲੈ ਕੇ ਆਉਂਦੇ ਨੇ ਕੂਲਰ ਜੀ।
ਤੇ ਇਸ ਤੋਂ ਬਾਅਦ ਆ ਗਈਆਂ ਵਾਸ਼ਿੰਗ ਮਸ਼ੀਨਾਂ ਹੈ ਜੀ।
ਹਾਂਜੀ ਹਾਂਜੀ, ਵਾਸ਼ਿੰਗ ਮਸ਼ੀਨ ਆ ਜੀ।
ਵਾਸ਼ਿੰਗ ਮਸ਼ੀਨ ਵੀ ਪੁਰਾਣੀ ਕੱਟ ਲੈਂਦੇ ਹੋ ਜੀ ਫਿਰ?
ਹਾਂਜੀ ਹਾਂਜੀ, 5000 ਰੁਪਏ ਦੀ ਵਾਸ਼ਿੰਗ ਮਸ਼ੀਨ ਕੱਟ ਦੇਣਾ। ਜਿਵੇਂ ਆਪਣੇ ਕੋਲੇ ਲੋਡ ਵਗੈਰਾ ਦੀ ਇਸ ਤਰ੍ਹਾਂ ਦੀ ਮਸ਼ੀਨ ਹੈਗੀ, ਇਹ 14,000 ਤੋਂ ਸ਼ੁਰੂ ਹੋ ਜਾਂਦੀ ਹੈ, 5000 ਕੱਟ ਕੇ 9000 ਰੁਪਏ ਨਾਲ ਲਵਾਂਗੇ।
ਕਿਹੜੀਆਂ ਕਿਹੜੀਆਂ ਕੰਪਨੀਆਂ ਦੇ ਪਈਆਂ ਨੇ ਜੀ?
ਆਪਣੇ ਕੋਲ ਲੋਡ ਪਈ ਹੈ, ਗੋਦਰੇਜ ਪਈ ਹੈ, ਸੈਮਸੰਗ ਪਈ ਹੈ, LG ਪਈ ਹੈ, ਸਾਰੀਆਂ ਕੰਪਨੀਆਂ ਨੇ।
ਪੱਕੇ ਬਿੱਲ ਦਿਓਗੇ ਇਹਨਾਂ ਦੇ ਜੀ?
ਹਾਂਜੀ, ਬਿੱਲ ਪੱਕਾ ਦੇਵਾਂਗੇ ਨਾਲ, ਗਾਰੰਟੀ ਕੰਪਨੀ ਦੀ ਹੋਊ ਜੀ।
ਗਾਰੰਟੀ ਕੰਪਨੀ ਦੀ ਹੋਊ ਜੀ। ਬਾਕੀ ਉਹ ਫਰਿੱਜਾਂ ਦੀ ਵੈਰਾਈਟੀ ਪਈ ਹੈ ਜੀ, ਮਾਈਕ੍ਰੋਵੇਵ ਪਏ ਨੇ ਜੀ।
ਹਾਂ, ਫਰਿੱਜ ਆਪਣੇ ਗੋਦਰੇਜ ਦੇ ਪਏ ਨੇ, BPL ਦੇ ਪਏ ਨੇ, ਜਿਹੜਾ ਮਰਜ਼ੀ ਲੈ ਲਓ ਫਰਿੱਜ ਜੀ।
ਹੁਣ ਗਰਮੀ ਆ ਗਈ ਜੀ, ਪੱਖਿਆਂ ਦੀ ਬਹੁਤ ਲੋੜ ਆ।
ਹਾਂਜੀ ਹਾਂਜੀ, ਪੱਖਾ ਜਿਵੇਂ ਆਪਣੇ ਕੋਲੇ ਸਟੈਂਡ ਵਾਲਾ ਪੱਖਾ ਜੀ, ਹਿੰਦੁਸਤਾਨ ਕੰਪਨੀ ਦਾ ਪੱਖਾ ਹੈਗਾ, 2 ਸਾਲ ਦੀ ਇਹਦੀ ਗਾਰੰਟੀ ਹੈਗੀ।
ਹਾਂਜੀ।
ਪੁਰਾਣਾ 1000 ਰੁਪਏ ਦਾ ਕੱਟ ਦਾਂਗੇ, 2600 ਦਾ ਨਵਾਂ, 1600 ਰੁਪਏ ਨਾਲ ਦੇ ਕੇ ਨਵਾਂ ਪੱਖਾ ਦੇ ਦਾਂਗੇ।
ਸਿਰਫ 1600 ਰੁਪਏ ਦਾ ਪੱਖਾ ਬਾਈ, ਵਧੀਆ ਵੱਡਾ ਪੱਖਾ। ਤੇ ਆਹ ਸੱਤ ਵਾਲੇ ਪੱਖੇ ਪਏ ਨੇ ਜੀ।
ਹਾਂਜੀ ਹਾਂਜੀ, ਛੱਤ ਵਾਲਾ ਜਿਵੇਂ ਹਿੰਦੁਸਤਾਨ ਦਾ ਪੱਖਾ ਹੈ ਜੀ, ਇਹਦੀ ਵੀ 2 ਸਾਲ ਦੀ ਗਾਰੰਟੀ ਹੈ। ਪੁਰਾਣਾ ਪੱਖਾ ਦੇ ਦਿਓ, 500 ਰੁਪਏ ਦਾ ਉਹ ਕੱਟ ਦਾਂਗੇ, 1000 ਰੁਪਏ ਨਵਾਂ ਨਾਲ ਲੈ ਕੇ ਨਵਾਂ ਪੱਖਾ ਦੇ ਦਾਂਗੇ।
1000 ਰੁਪਏ ਦਾ ਪੱਖਾ ਸਿਰਫ, ਜਿਹੜਾ ਆਪਾਂ ਨੂੰ 1300-1400 ਰੁਪਏ ਦਾ ਮਿਲਦਾ ਜੀ।
ਹਾਂਜੀ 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 ਹਾਂਜੀ, 2 ਸਾਲ ਦੀ ਗਾਰੰਟੀ ਹੈ ਜੀ।
ਗਾਰੰਟੀ 2 ਸਾਲ ਦੀ ਜੀ। ਤੇ ਅੱਗੇ ਬਾਈ ਅਲਮਾਰੀਆਂ, ਬੈੱਡ, ਹੋਰ ਤੁਹਾਨੂੰ ਬਹੁਤ ਵੈਰਾਈਟੀ ਉਹ ਵੀ ਦਿਖਾਉਣੇ ਹੈਗੇ ਆ। ਪਹਿਲਾਂ ਕੂਲਰਾਂ ਕਨੀ ਨਿਗਾਹ ਮਰਵਾ ਦੇ ਇੱਕ ਵਾਰ, ਸਾਰੇ ਤਰ੍ਹਾਂ ਦੇ ਕੂਲਰ ਪਏ ਨੇ। ਆਹ ਥਾਰ ਕੂਲਰ ਆ ਗਿਆ। ਇੱਕ ਆਹ ਅਲਮਾਰੀ ਬੜੀ ਸੋਹਣੀ ਹੈ ਜੀ, ਇੱਧਰ ਨਹੀਂ ਕੈਮਰਾ, ਆਹ ਵੇਖੋ ਜੀ ਅਲਮਾਰੀ।
ਇਹ ਜਿਨ੍ਹਾਂ ਕੋਲ ਜਗ੍ਹਾ ਦੀ ਪ੍ਰੋਬਲਮ ਆ, ਜਗ੍ਹਾ ਘੱਟ ਹੁੰਦੀ ਹੈ ਜੀ, ਉਹਨਾਂ ਵਾਸਤੇ ਇਹ ਅਲਮਾਰੀ ਬਣਾਈ ਹੈ ਜੀ, ਸਲਾਈਡਿੰਗ ਅਲਮਾਰੀ।
ਹਾਂਜੀ। ਅੱਛਾ ਜੀ, ਇਹਦੇ ਵਧੀਆ ਟਾਇਰ ਟੂਰ।
ਹਾਂਜੀ ਹਾਂਜੀ ਹਾਂਜੀ, ਸਾਰੀ 19 mm ਦੀ ਬਣੀ ਹੋਈ ਹੈ, ਸਾਰੇ 19 mm ਬੋਰਡ ਲੱਗਿਆ ਹੋਇਆ ਜੀ। ਤੇ ਇਹਦੇ ਵਿੱਚ ਵੀ ਜੇ ਤੁਹਾਡੇ ਕੋਲ ਕੋਈ ਪੁਰਾਣੀ ਚੀਜ਼ ਪਈ ਹੈ, 5000 ਦੀ ਕੱਟ ਦਾਂਗੇ।
ਅੱਛਾ ਜੀ।
ਚਾਹੇ ਕੂਲਰ ਕਟਾ ਲਓ, ਚਾਹੇ ਅਲਮਾਰੀ ਕਟਾ ਲਓ, ਚਾਹੇ ਫਰਿੱਜ ਕਟਾ ਲਓ, ਜਿਹੜੀ ਚੀਜ਼ ਮਰਜ਼ੀ ਕਟਾ ਲਓ, 5000 ਦੀ ਕੱਟ ਦਾਂਗੇ ਜੀ।
ਨਵੀਂ ਕਿੰਨੇ ਦੀ ਹੈ ਜੀ?
ਨਵੀਂ ਜਿਵੇਂ ਆਪਣੇ ਕੋਲ 13,000 ਤੋਂ ਸ਼ੁਰੂ ਹੁੰਦੀ ਹੈ, 13,000, 15,000, 18,000, ਜਿਹੋ ਜਿਹੀ ਮਰਜ਼ੀ ਲੈ ਲਓ, 5000 ਦੀ ਤੁਹਾਡੀ ਪੁਰਾਣੀ ਕੱਟ ਦਾਂਗੇ।
ਅੱਛਾ, ਆਹ ਅਲਮਾਰੀਆਂ ਦੀ ਵੈਰਾਈਟੀ ਪਈ ਹੈ ਜੀ। ਆਹ ਲੋਹੇ ਦੀ ਅਲਮਾਰੀ ਹੈਗੀ ਤੇ ਆਹ ਸੋਫੇ ਆ ਗਏ ਜੀ, ਲਗਜ਼ਰੀ ਸੋਫੇ।
ਹਾਂਜੀ ਹਾਂਜੀ, ਆਹ ਲੋਹੇ ਦੀਆਂ ਅਲਮਾਰੀਆਂ ਆ ਗਈਆਂ ਜੀ। ਆਹ ਸੋਫੇ, ਲਗਜ਼ਰੀ ਸੋਫੇ ਆ ਗਏ। ਸੋਫਿਆਂ ਦੀ
ਸੋਫੇ ਜੇ ਕਿਸੇ ਨੇ ਸਾਈਜ਼ ਵੱਡਾ ਛੋਟਾ ਕਰਵਾਉਣਾ ਹੋਵੇ ਉਹ ਵੀ ਕਰ ਦੋ।
ਉਹ ਆਪਣੇ ਕੋਲ ਆਪਦੇ ਕੋਲ ਉੱਪਰ ਕਾਰੀਗਰ ਲੱਗੇ ਨੇ, ਤੁਹਾਨੂੰ ਦਿਖਾਉਣੇ ਆਗੇ।
ਹਾਂਜੀ,
ਵੱਡਾ ਛੋਟਾ ਜਿਹੋ ਜਿਹਾ ਤੁਸੀਂ ਕਹੋਗੇ ਉਹ ਜਿਹਾ ਮੌਕੇ ਦੀ ਬਣਾ ਕੇ ਦੇ ਦਾਂਗੇ।
ਆਹ ਅਲਮਾਰੀ ਬੜੀ ਸੋਹਣੀ ਹੈ ਜੀ ਇੱਕ।
ਇਹ ਯੂਵੀ ਬੋਰਡ ਵਾਲੀ ਅਲਮਾਰੀ ਵੱਜਦੀ ਹੈ ਜੀ, ਬਾਜ਼ਾਰ 'ਚ 35 35 40 40 ਹਜ਼ਾਰ ਰੁਪਏ ਦੀ ਵਿਕਦੀ ਹੈਗੀ।
ਹੂੰ ਹੂੰ
ਆਪਣਾ ਦਾ ਰੇਟ ਵੀ ਬਹੁਤ ਜੈਨੂਅਨ ਜਿਹਾ ਰੱਖਿਆ ਹੈਗਾ, ਇਹਦੇ 'ਚ ਵੀ 5000 ਦੀ ਪੁਰਾਣੀ ਕੱਟ ਦਾਂਗੇ ਹੈਗੀ।
ਸਭ ਤੋਂ ਵਧੀਆ ਅਲਮਾਰੀ ਮੈਨੂੰ ਆਹ ਲੱਗੀ ਜੀ, ਜਿਹੜਾ ਅੱਜ ਦੁਨੀਆ ਤੇ ਰਾਜ ਕਰ ਰਿਹਾ ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ ਜੀ।
ਇਹ ਫੋਟੋ ਬਣਾਈ ਹੋਈ ਹੈ ਜੀ।
ਹਾਂਜੀ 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 ਹਾਂਜੀ, ਸਿੱਧੂ ਮੂਸੇ ਸਿੱਧੂ ਮੂਸੇਵਾਲੇ ਦੀ ਫੋਟੋ ਬਣੀ ਹੈ।
ਇਹ ਤਾਂ ਆ ਗਈ ਸਿੱਧੂ ਦੀ ਫੋਟੋ ਜੀ। ਜੇ ਕਿਸੇ ਨੇ ਕੋਈ
ਇਹਦੇ 'ਚ ਇੱਕ ਵੱਡੀ ਖਾਸੀਅਤ ਹੋਰ ਵੀ ਹੈ, ਜਿਹੜਾ ਗਾਹਾਂ ਨੂੰ ਆਪਣੇ ਕੋਲ ਅਲਮਾਰੀ ਆ ਗਈ, ਜਿਹੜੀ ਉਹ ਤੁਹਾਨੂੰ ਦਿਖਾਉਣੇ ਆ, ਗਾਹਾਂ ਨੂੰ ਆਪਣਾ ਇੱਥੇ ਮਹਾਰਾਜਾ ਫਰਨੀਚਰ ਲਿਖ ਕੇ ਆਊਗਾ।
ਅੱਛਾ ਜੀ।
ਉਹ ਅਲਮਾਰੀਆਂ ਆਪਣੇ ਕੋਲ ਤਿਆਰ ਹੋ ਕੇ ਆ ਗਈਆਂ, ਆਪਣਾ ਆਪਦਾ ਬ੍ਰਾਂਡ ਹੋ ਜਾਊਗਾ, ਮਹਾਰਾਜਾ ਲਿਖ ਕੇ ਆਇਆ ਕਰੂਗਾ ਵਿੱਚ।
ਜੇ ਕਿਸੇ ਨੇ ਕੋਈ ਬੱਚੇ ਦੀ ਫੋਟੋ ਜਾਂ ਆਪਦੇ ਪਰਿਵਾਰਕ ਮੈਂਬਰ ਦੀ ਲਵਾਉਣੀ ਆ, ਲਵਾ ਸਕਦਾ ਜੀ?
ਹਾਂਜੀ ਹਾਂਜੀ, ਜਿਵੇਂ ਆਪਣਾ ਬੱਚੇ ਦਾ ਜਨਮ ਦਿਨ ਹੈਗਾ, ਇਹਦੀ ਫੋਟੋ ਲਾਉਣੀ ਹੈਗੀ, ਇਹਦੀ ਫੋਟੋ ਲੱਗ ਜੂਗੀ। ਕਿਸੇ ਨੇ ਕਿਸੇ ਨੂੰ ਗਿਫਟ ਕਰਨਾ ਹੈਗਾ, ਉਹਦੀ ਫੋਟੋ ਜਿਹੜਾ ਮਰਜ਼ੀ ਲਵਾ ਸਕਦਾ ਜੀ।
ਲੈ ਪੁੱਤ, ਸਿੱਧੂ ਦੇ ਨਾਂ ਤੇ ਥਾਪੀ ਮਾਰ ਦੇ ਇੱਕ। ਤੇ ਆਹ ਸੋਫਿਆਂ ਦੀ ਵੈਰਾਈਟੀ ਹੈਗੀ, ਅੱਗੇ ਉੱਪਰ ਤੁਹਾਨੂੰ ਦਿਖਾਉਣਾ ਬਾਈ, ਹੋਰ ਬਹੁਤ ਵੈਰਾਈਟੀਆਂ ਪਈਆਂ ਨੇ, ਉਹ ਵੀ
ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਅਲਮਾਰੀਆਂ ਬਹੁਤ ਚੱਲਦੀਆਂ। ਆਹ ਅਲਮਾਰੀ ਆਪਣੀ ਬਹੁਤ ਫੇਮਸ ਅਲਮਾਰੀ ਹੈਗੀ। ਦੇਖੋ ਉਹਦੀ ਰੰਗਾਂ ਮੈਚਿੰਗ ਦੇਖੋ ਕਿੰਨੀ ਸ਼ਾਨਦਾਰ ਹੈਗੀ।
ਬਹੁਤ ਸੋਹਣੀ ਹੈ ਜੀ ਤਾਂ ਜੀ, ਦੇਖੋ ਜੀ।
ਹਾਂਜੀ ਹਾਂਜੀ।
ਇਹ ਤਾਂ ਮਜ਼ਬੂਤ ਵੀ ਬਹੁਤ ਹੈ ਜੀ।
ਬਹੁਤ ਮਜ਼ਬੂਤ ਹੈਗੀ, ਪਾਊਡਰ ਕੋਟਿੰਗ ਰੰਗ ਹੋਇਆ ਹੈਗਾ।
ਮਹਾਰਾਜਾ ਲਿਖਿਆ ਪਿਆ।
ਆਹ ਦੇਖੋ, ਮਹਾਰਾਜਾ ਲਿਖਿਆ ਹੈਗਾ। LED panel ਆਪਣਾ ਆਪਦਾ ਤਿਆਰ ਹੁੰਦਾ ਜੀ।
ਹਾਂਜੀ।
ਸਾਰੇ ਲਗਜ਼ਰੀ ਕੁੰਡੇ ਕਬਜ਼ੇ ਲੱਗੇ ਹੁੰਦੇ ਨੇਗੇ। 15,000 ਰੁਪਏ ਦਾ ਰੇਟ ਹੈ ਜੀ।
ਪੁਰਾਣਾ?
5000 ਰੁਪਏ ਦਾ ਪੁਰਾਣਾ। ਇਹਦੇ ਵਿੱਚੋਂ ਮੰਨ ਲਓ ਕੋਈ ਫਰਿੱਜ ਕਟਾ ਲਓ, ਕੋਈ ਕੂਲਰ ਕਟਾ ਲਓ, ਕੋਈ ਚੀਜ਼ ਮਰਜ਼ੀ ਕਟਾ ਲਓ।
ਜੋ ਮਰਜ਼ੀ।
ਜੇ ਕਿਸੇ ਨੇ ਕੋਈ ਏਸੀ ਕਟਾਉਣਾ ਹੈਗਾ, ਉਹ 10,000 ਰੁਪਏ ਦਾ ਕੱਟ ਦਾਂਗੇ।
ਅੱਛਾ।
ਏਸੀ ਦਾ ਰੇਟ ਪਹਿਲਾਂ 7000 ਰੁਪਏ ਸੀ, ਹੁਣ 10,000 ਰੁਪਏ ਕਰਤਾ।
ਫਿਰ ਤਾਂ ਇਹ 5000 ਦੀ ਰਹਿ ਗਿਆ।
5000 ਚ ਹੀ ਰਹਿ ਗਿਆ ਜੀ।
ਆਜੋ ਮਿੱਤਰੋ, ਉੱਪਰ ਲੈ ਕੇ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਉੱਪਰ ਵੈਰਾਈਟੀ ਵੈਰਾਈਟੀ। ਬਸ ਇੱਕ ਵਾਰ ਮਹਾਰਾਜਾ ਫਰਨੀਚਰ ਰਾਏਕੋਟ ਆ ਜਾਓ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਇੱਕ ਛੱਤ ਥੱਲੇ ਸਾਰਾ ਸਮਾਨ ਇੱਥੇ ਮਿਲਦਾ ਹੈ। ਆਹ ਪ੍ਰੈਸ ਟੇਬਲ ਬਾਈ ਬਿਲਕੁਲ ਫ੍ਰੀ ਆ, ਪੰਜਾਬ ਸਰਕਾਰ ਲੋੜਵੰਦ ਲੜਕੀਆਂ ਨੂੰ ਵਿਆਹ ਸਮੇਂ 51,000 ਰੁਪਏ ਦਿੰਦੀ ਆ, ਪਰ ਮਹਾਰਾਜਾ ਫਰਨੀਚਰ ਰਾਏਕੋਟ ਵਾਲੇ ਬਾਬੂ ਜੀ ਨੇ 46,000 ਰੁਪਏ 'ਚ ਸਾਰਾ ਸਮਾਨ ਦਿੱਤਾ। ਕੀ ਕੀ ਦਿੱਤਾ, ਆਜੋ ਦਿਖਾਉਣੇ ਆ। ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਭੈਣਾਂ ਤੱਕ ਜਰੂਰ ਪਹੁੰਚਾ ਦਿਓ। ਇੱਕ ਤਾਂ ਆਹ ਅਲਮਾਰੀ ਹੈਗੀ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, 5-7 ਦੀ, ਵਧੀਆ ਸਨਮਾਈਕਾ ਲੱਗਿਆ ਅੰਦਰ ਬਾਹਰ।
ਵਧੀਆ ਸਰਮੈਕਾ ਲੱਗਿਆ ਹੋਣੀ।
ਤੇ ਆਹ ਬੈੱਡ ਆ ਗਈ ਜੀ, ਵਧੀਆ ਨਾਲ ਗੱਦੇ।
ਹਾਂਜੀ ਹਾਂਜੀ, ਬੈੱਡ ਆ ਗਈ ਜੀ। ਨਾਲ ਗੱਦੇ ਜੀ।
ਹਾਂ, ਤੇ ਨਾਲ ਆਹ ਫਿਰ 7 ਸੀਟਰ ਸੋਫਾ ਜੀ।
ਹਾਂਜੀ, ਨਾਲ 7 ਸੀਟਰ ਸੋਫਾ ਆ ਗਿਆ ਜੀ।
ਤੇ ਨਾਲ ਟੇਬਲ।
ਨਾਲ ਟੇਬਲ ਜੀ।
ਆਹ ਵੀ ਵਿੱਚ ਹੀ ਆ ਗਏ ਜੀ।
ਆਹ ਵੀ ਵਿੱਚ ਹੀ ਨੇ ਜੀ।
ਸੋਫਿਆਂ ਦੇ ਕਲਰ ਆਪਣੀ ਚੁਆਇਸ ਮੁਤਾਬਕ ਜਿਵੇਂ ਆਹ ਪਏ ਨੇ ਜੀ।
ਕਲਰ ਸਾਰੇ ਪਏ ਨੇ, ਬਾਕੀ ਜਿੰਨੇ ਤੁਸੀਂ ਕਹੋਗੇ ਕਲਰ ਓਨੇ ਮਿਲ ਜਾਣਗੇ ਜੀ।
ਆਹ ਵੀ ਵਿੱਚ ਹੀ ਨੇ ਜੀ?
ਹਾਂ, ਸਾਰੇ ਵਿੱਚ ਹੀ ਨੇ ਜੀ।
ਤੇ ਨਾਲ ਉਹ ਪ੍ਰੈਸ ਟੇਬਲ ਫ੍ਰੀ ਆ ਗਏ ਜੀ।
ਪ੍ਰੈਸ ਟੇਬਲ ਫ੍ਰੀ ਆ ਗਿਆ ਜੀ।
ਜੇ ਕਿਸੇ ਨੇ ਇਹ ਅੰਮ੍ਰਿਤਸਰ ਜਾਂ ਫਰੀਦਕੋਟ ਮੰਗਵਾਉਣੇ ਹੋਣ ਜੀ, ਕਿਰਾਇਆ ਬਾਹਲਾ ਪੈ ਜਾਊਗਾ?
ਕਿਰਾਇਆ ਕੋਈ ਨਹੀਂ, ਡਿਲੀਵਰੀ ਪੂਰੇ ਪੰਜਾਬ 'ਚ ਆਪਣੀ ਫ੍ਰੀ ਹੈ ਜੀ।
ਪੂਰੇ ਪੰਜਾਬ 'ਚ ਹੀ?
ਪੂਰੇ। ਆਨਲਾਈਨ 1000 ਰੁਪਏ ਦੇ ਕੇ ਬੁੱਕ ਕਰਾਓ, ਜਦੋਂ ਤੁਹਾਡੇ ਘਰੇ ਸਮਾਨ ਪਹੁੰਚ ਗਿਆ, ਬਾਕੀ ਪੈਸੇ ਉਹ ਦਿਓ।
ਕੋਈ ਠੱਗੀ ਨਹੀਂ, ਕੋਈ ਠੋਰੀ ਨਹੀਂ ਹੈਗੀ। ਬਹੁਤ ਕੁਝ ਚੱਲਦਾ ਸੋਸ਼ਲ ਮੀਡੀਆ ਤੇ, ਰੁਪਈਏ ਪਵਾ ਕੇ ਬਾਅਦ ਚ ਆਉਂਦੇ ਨਹੀਂ। ਬਾਬੂ ਜੀ ਕਹਿੰਦੇ 1000 ਰੁਪਿਆ ਪਾਓ, ਉਹ ਜ਼ਿੰਮੇਵਾਰੀ ਆਪਣੀ ਹੈ ਵੀ ਜਦੋਂ ਤੁਸੀਂ 1000 ਰੁਪਿਆ ਪਾਤਾ ਤਾਂ ਕਿੰਨੇ ਦਿਨਾਂ ਸਮਾਨ ਘਰੇ ਪਹੁੰਚੂ ਜੀ?
ਸਮਾਨ ਜਦੋਂ ਅਗਲਾ ਕਹੂਗਾ 2 ਦਿਨ ਚ, 3 ਦਿਨ ਚ, ਉਦੋਂ ਹੀ ਭੇਜ ਦਾਂਗੇ ਜੀ।
ਅੱਛਾ, ਚਾਹੇ ਹੱਥੋਂ ਨੂੰ ਹੀ ਮੰਗਵਾ ਲੇ ਜੀ।
ਚਾਹੇ ਅਗਲਾ ਹੱਥ ਨੂੰ ਮੰਗਵਾ ਲੇ ਜੀ।
ਕਲਰ ਚੋਇਸ ਆਪ ਮੁਤਾਬਕ
ਕਲਰ ਚੋਇਸ ਗਾਹਕ ਦੀ, ਉਹਦੀ WhatsApp ਤੇ ਡਿਜ਼ਾਈਨ ਪਾ ਦਾਂਗੇ, ਜਿਹੋ ਜਿਹਾ ਕਹਿਣਗੇ ਉਹੋ ਜਿਹਾ ਭੇਜ ਦਾਂਗੇ ਜੀ।
ਫਿਰ ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਲਗਜ਼ਰੀ ਸੋਫੇ। ਇਹੋ ਜਿਹੇ ਸੋਫੇ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ 'ਚ ਨੇ ਜਿਹੜੇ ਆਹ ਪਏ ਨੇ। ਆਹ ਸੋਫਾ ਹੈ ਜੀ?
ਹਾਂਜੀ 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 ਹਾਂਜੀ।
ਇੱਕ ਸੋਫਾ ਤੁਹਾਡਾ ਸਕੀਮ 'ਚ ਆ ਜੀ। ਆਹ ਸੋਫਾ ਬਹੁਤ ਘੈਂਟ ਆ ਜੀ।
ਹਾਂਜੀ ਹਾਂਜੀ।
ਇਹ ਤਾਂ ਆਹ ਬੀਅਰ ਵਗੈਰਾ ਰੱਖਣ ਨੂੰ ਹੈ ਜੀ?
ਹਾਂਜੀ ਹਾਂਜੀ, ਬੀਅਰ ਬਾਰ ਵਿੱਚ ਬਣਿਆ ਹੋਇਆ ਇਹਦੇ ਜੀ।
ਆਹ ਬਣਿਆ ਹੋਇਆ।
ਹਾਂਜੀ ਹਾਂਜੀ, ਕੋਈ ਸ਼ੌਕੀਨ ਬੰਦਾ ਹੁੰਦਾ, ਬੋਤਲ ਬੋਤਲ ਰੱਖਣੀ ਹੈਗੀ, ਉਹਦੇ ਵਾਸਤੇ ਬਣਾਇਆ ਜੀ ਇਹ ਸਪੈਸ਼ਲ।
ਇਹ ਤਾਂ ਫਿਰ ਮਹਿੰਗਾ ਹੀ ਬਾਹਲਾ ਹੋਊਗਾ ਜੀ।
ਮਹਿੰਗਾ ਮੂੰਗਾ 70-75 ਹਜ਼ਾਰ ਦਾ ਨਹੀਂ ਹੈਗਾ ਜੀ, ਇਹਦਾ ਰੇਟ ਆਪਣਾ 52,000 ਰੁਪਏ ਹੈ ਜੀ।
70-75 ਹਜ਼ਾਰ ਦਾ ਹੋਊਗਾ। ਅੱਛਾ ਜੀ।
ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰ, ਤੁਹਾਡੀ ਵੀਡੀਓ ਨੂੰ ਕੋਈ ਸ਼ੇਅਰ ਕਰਦਾ, ਕਰਦਾ ਨਹੀਂਗਾ ਜੀ?
ਵੀਡੀਓ ਵਾਧੂ ਸ਼ੇਅਰ ਕਰਦੇ ਨੇ ਜੀ।
ਜੇ ਵੀਡੀਓ ਸ਼ੇਅਰ ਕਰਦੇ ਨੇ, 38,000 ਰੁਪਏ ਸੋਫਾ ਦੇਵਾਂਗੇ, ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਦੇਵਾਂਗੇ।
ਲਓ ਵੀ ਮਿੱਤਰੋ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, 52,000 ਵਾਲਾ ਸੋਫਾ ਸਿਰਫ 38,000 ਚ ਲੈ ਜਾਓ। ਵਧੀਆ ਬਣਿਆ ਹੋਇਆ, ਪਿੱਛੇ
ਡਬਲ ਬਣਿਆ ਹੋਇਆ ਜੀ, ਡਬਲ ਬਣਿਆ ਹੋਇਆ ਇਹ, ਡਬਲ।
ਹਾਂਜੀ ਹਾਂ।
ਡਬਲ ਬੈਕ ਬਣੀ ਹੋਈ ਹੈ, ਬਹੁਤ ਸੋਹਣਾ ਸੋਫਾ ਬਣਿਆ, ਲਗਜ਼ਰੀ ਸੋਫਾ ਹੈਗਾ।
ਤੇ ਆਹ ਇਹਦੇ ਵਿੱਚ ਬੀਅਰਾਂ ਵਗੈਰਾ ਰੱਖਣ ਨੂੰ ਸਮਾਨ ਆ ਗਿਆ ਜੀ ਨਾ?
ਬੀਅਰ ਬਾਰ ਬਣਿਆ ਹੋਇਆ ਜੀ।
ਟੇਬਲ ਆ ਗਿਆ, ਨਾਲ ਸੀਸਾ ਆ ਗਿਆ ਜੀ, ਤੇ ਉਹ ਅੱਡ ਟੇਬਲ ਆ ਗਿਆ ਜੀ।
ਹਾਂਜੀ, ਹਾਂਜੀ, ਹਾਂਜੀ।
ਸਿਰਫ 38,000 ਰੁਪਏ ਦਾ। ਬਾਕੀ ਸੋਫਿਆਂ ਦੀ ਵੈਰਾਈਟੀ ਹੋਰ ਵੀ ਪਈ ਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਆਹ ਬੈੱਡ ਦੇਖ ਲਓ, ਜਿਹੜੇ ਵੱਡੇ ਵੱਡੇ ਮਹਿਲਾਂ 'ਚ ਰੱਖੇ ਹੁੰਦੇ ਨੇ, ਉਹ ਬੈੱਡ ਆ ਗਏ।
ਹਾਂਜੀ, ਹਾਂਜੀ।
ਜੇ ਕਿਸੇ ਨੇ ਬੈੱਡ ਵਗੈਰਾ ਤੁਹਾਨੂੰ ਲਿਆ ਕੇ ਕੋਈ ਫੋਟੋ ਦਿਖਾ ਦੇ ਜੀ ਵੀ ਆਹ ਤਿਆਰ ਕਰ।
ਜਿਹੋ ਜਿਹਾ ਕਹੋਗੇ ਉਹੋ ਜਿਹਾ ਬਣਦਾ, ਤੁਹਾਨੂੰ ਉੱਪਰ ਲੈ ਕੇ ਚੱਲਦੇ ਆ ਜੀ। ਆਪਣੇ ਕੋਲੇ ਆਪਦੇ ਕੋਲ ਹੀ ਸਾਰਾ ਸਮਾਨ ਬਣਦਾ ਹੈਗਾ। ਜਿਹੜਾ ਤੁਸੀਂ ਕਹੋਗੇ ਤੁਹਾਡੇ ਸਾਹਮਣੇ ਹੀ 2 ਘੰਟੇ ਸੋਫਾ ਬਣਾ ਕੇ ਦੇ ਦਾਂਗੇ।
ਅੱਛਾ ਜੀ। ਤੇ ਆਹ ਸੋਫੇ ਆ ਗਏ ਵਧੀਆ ਪੂਰੇ।
ਹਾਂਜੀ, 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 ਹਾਂਜੀ।
ਸੋਫਿਆਂ ਦੀ ਵੈਰਾਈਟੀ ਤਾਂ ਤੁਹਾਡੇ ਕੋਲੇ ਅਣਗਿਣਤੀ ਪਈ ਹੈ ਜੀ।
ਜਿਹੋ ਜਿਹਾ ਮਰਜ਼ੀ ਸੋਫਾ ਲੈ ਲਓ, ਸੋਫੇ ਦੀ ਵੈਰਾਈਟੀ ਦੀ ਕੋਈ ਕਮੀ ਨਹੀਂ ਹੈਗੀ ਜੀ।
ਇੱਥੇ ਆ ਕੇ ਤਾਂ ਐਂ ਲੱਗਦਾ ਜੀ ਵੀ ਕਿਹੜਾ ਲਈਏ।
<laughs> ਇੱਥੇ ਗਾਹਕ ਉਲਝ ਜਾਂਦਾ ਜੀ।
ਗਾਹਕ ਉਲਝ
ਜਾਂਦਾ ਪੈ ਜਾਂਦਾ ਵੀ ਕਿਹੜਾ ਲਈਏ, ਕਿਹੜਾ ਛੱਡੀਏ।
ਆ ਆ ਗਏ ਜੀ ਟੇਬਲ ਹੈ, ਖਾਣਾ ਖਾਣ ਵਾਲੇ।
ਡਾਈਨਿੰਗ ਟੇਬਲ ਆ ਗਏ ਜੀ।
ਟੇਬਲ। ਇਹ ਵਧੀਆ ਪੂਰਾ ਮੋਰ ਦੇ ਪੰਖਾਂ ਵਾਲਾ ਹੈ ਜੀ।
ਹਾਂਜੀ, ਹਾਂਜੀ।
ਲੱਗਿਆ ਹੋਇਆ ਜੀ। ਇਹ 'ਚ ਵੀ ਪੁਰਾਣਾ ਕੱਟ ਲੈਣ ਨੂੰ ਕਿਸੇ ਲੋਕ।
ਇਹ 'ਚ 10,000 ਰੁਪਏ ਦਾ ਪੁਰਾਣਾ ਡਾਈਨਿੰਗ ਟੇਬਲ ਕੱਟ ਦਾਂਗੇ ਜੀ ਆਪਾਂ ਜੀ।
ਤੇ ਇੱਕ ਸਭ ਤੋਂ ਵੱਡੀ ਪ੍ਰੋਬਲਮ ਆ ਜੀ, ਲੈ ਤਾਂ ਇਹ ਲੈਨੇ ਆ, 6 ਮਹੀਨਿਆਂ ਬਾਅਦ ਫਿਰ ਇਹਨੂੰ ਉਹ ਲੱਗ ਜਾਂਦਾ ਘੁਣਾ ਜਾ।
ਹਾਂਜੀ। ਇਹਦੀ 5 ਸਾਲ ਦੀ ਆਪਣੀ ਗਾਰੰਟੀ ਹੈਗੀ। ਟਾਹਲੀ ਦੀ ਇਹ ਨਿਸ਼ਾਨੀ ਹੈਗੀ, ਤੁਸੀਂ ਰੰਦਾ ਲਾ ਕੇ ਦੇਖ ਲਓ।
ਅੱਛਾ, ਪਾਲਸ਼ ਹੋਈ ਹੋਈ ਆ।
ਹਾਂ, ਪਾਲਿਸ਼ ਹੋਈ ਹੈ। ਜੇ ਤੁਹਾਨੂੰ ਕੋਈ ਐਂ ਲੱਗਦਾ ਵੀ ਟਾਹਲੀ ਨਹੀਂ ਹੈਗੀ, ਤੁਸੀਂ ਜਿੱਥੇ ਮਰਜ਼ੀ ਉਹਨੂੰ ਰੰਦਾ ਲਾ ਲਓ।
ਜੇ ਘੁਣਾ ਲੱਗ ਗਿਆ ਫੇਰ?
5 ਸਾਲ ਦੀ ਗਾਰੰਟੀ ਹੈ, ਪੀਸ ਬਦਲ ਕੇ ਨਵਾਂ ਦੇ ਦਾਂਗੇ।
ਪੀਸ ਬਦਲ ਕੇ ਨਵਾਂ ਦੇ ਦੋਗੇ?
ਹਾਂਜੀ, ਨਵਾਂ।
ਲਓ ਵੀ ਮਿੱਤਰੋ, ਮਹਾਰਾਜਾ ਰਾਏਕੋਟ ਵਾਲੇ ਨੇ ਇਹ ਗਾਰੰਟੀ ਆ ਬੰਦਿਆਂ ਦੀ, ਬਹੁਤ ਵਧੀਆ ਕੰਮ ਆ, ਜੈਨੂਅਨ ਕੰਮ ਹੈਗਾ। ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਜੇ ਕਿਸੇ ਨੇ ਕੋਈ ਐਦਾਂ ਦਾ
ਜਿਹੜੀ ਸਾਡੀ ਜ਼ਿੰਮੇਵਾਰੀ ਹੈ ਉਹ Jaggi Sarpanch ਦੀ ਹੈਗੀ।
ਜ਼ਿੰਮੇਵਾਰੀ ਹੈ ਜੀ, ਪੂਰੀ।
ਉਹ Jaggi Sarpanch ਜਾਣਦਾ
ਹੈਗੀ ਹੈ ਜੀ ਜ਼ਿੰਮੇਵਾਰੀ, ਕਿਉਂਕਿ ਜਾਣਦੇ ਆ ਬਾਈ ਬੰਦੇ, ਬਹੁਤ ਟਾਈਮ ਤੋਂ ਵਰਤਦੇ ਆ, ਬਹੁਤ ਵਧੀਆ ਬੰਦੇ ਨੇ ਬਾਬੂ ਜੀ। ਬਾਕੀ ਵੀਡੀਓ ਸ਼ੇਅਰ ਕਰਕੇ ਆ ਜਾਓ, ਤੁਹਾਨੂੰ ਸਪੈਸ਼ਲ ਆਫਰ ਵੀ ਦੇਣਗੇ। ਸਕਰੀਨ ਤੇ ਨੰਬਰ ਚੱਲ ਰਿਹਾ, ਜੇ ਕਿਸੇ ਨੇ ਵੀ ਕੋਈ ਸਮਾਨ ਖਰੀਦਣਾ ਤਾਂ ਫੋਨ ਕਰਕੇ ਆ ਸਕਦੇ ਹੋ ਜਾਂ ਆਨਲਾਈਨ ਘਰੇ ਬੈਠੇ ਫੋਨ ਤੇ ਮੰਗਵਾ ਸਕਦੇ ਹੋ। ਧੰਨਵਾਦ ਜੀ।